ਇਹ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਅਤੇ ਸੀਨੀਅਰ ਅਫਸਰਾਂ ਵੱਲੋਂ ਹਦਾਇਤਾਂ ਵਾ ਵੀ ਜਿਹੜਾ ਵੀ ਕੋਈ ਸ਼ੱਕੀ ਵਿਅਕਤੀ ਤੁਹਾਨੂੰ ਲੱਗਦਾ ਵਾ, ਉਹਦੇ ਸਬੰਧ 'ਚ ਚੈਕਿੰਗ ਕੀਤੀ ਜਾਵੇ। ਇਹਦੇ ਵਾਸਤੇ ਆਪਾਂ ਟੂ ਵੀਲਰ ਅਤੇ ਫੋਰ ਵੀਲਰ ਸਾਰਿਆਂ ਦੀ ਚੈਕਿੰਗ ਕਰ ਰਹੇ ਹਾਂ, ਉਹਨਾਂ ਦੇ ਡਾਕੂਮੈਂਟ ਵੈਰੀਫਾਈ ਕਰ ਰਹੇ ਹਾਂ ਅਤੇ ਜੇ ਕੋਈ ਵੀ ਕੋਈ ਸ਼ੱਕੀ ਬੰਦਾ ਆਪਾਂ ਨੂੰ ਲੱਗਦਾ ਵਾ ਤਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਅ, ਲੋਹੜੀ ਹੈਗੀ ਹੈ ਸਰ, ਲੋਹੜੀ ਦੇ ਮੌਕੇ ਨੂੰ ਤੁਹਾਡੇ ਵੱਲੋਂ ਤਾਂ ਇੰਤਜ਼ਾਮ ਕੀ ਕੀਤੇ ਗਏ? ਕੋਈ ਹੁੱਲੜਬਾਜ਼ੀ ਕਰਨਗੇ, ਉਹਨਾਂ ਵਾਸਤੇ ਕੀ?
ਉਹਨਾਂ ਵਾਸਤੇ ਇਹੋ ਹੀ ਆ ਵੀ ਹੁੱਲੜਬਾਜ਼ੀ ਅਸੀਂ ਕਰਨ ਨਹੀਂ ਦੇਣੀ, ਠੀਕ ਹੈ ਜੀ।
ਹੂੰ।
ਜੇ ਕੋਈ ਗੱਟੂ ਤਾਂ ਡੋਰ ਵੀ ਉਡਾਉਂਦਾ ਵਾ ਤਾਂ ਆਪਾਂ ਉਹਨੂੰ ਫੜ ਕੇ ਅਤੇ ਕੱਲ੍ਹ ਡਰੋਨ ਵੀ ਉਡਾਇਆ ਜਾਊਗਾ ਸਾਡੇ ਵੱਲੋਂ, ਵੱਖ ਵੱਖ ਇਲਾਕਿਆਂ 'ਚ ਉਡਾਇਆ ਵੀ ਜਾ ਰਿਹਾ ਵਾ ਅਤੇ ਜੇ ਕੋਈ ਕਾਬੂ ਆਉਂਦਾ ਵਾ ਸਾਡੇ ਵੱਲੋਂ ਤਾਂ ਆਪਾਂ ਉਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਸੀਪੀ ਸਾਹਿਬ ਵੱਲੋਂ ਵੀ ਸਖਤ ਹਦਾਇਤਾਂ ਹੈਗੀਆਂ ਵਾ ਕਿ ਗੁੱਡੀ ਉਡਾਉਣ ਵਾਲੇ ਨੂੰ ਚਾਹੇ ਗੱਟੂ ਲੈਣ ਵਾਲੇ ਨੂੰ, ਵੇਚਣ ਵਾਲੇ ਨੂੰ ਸਖਤ ਤੋਂ ਸਖਤ ਸਜ਼ਾ ਹੋਏਗੀ। ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ ਯੂਥ ਨੂੰ?
ਬਿਲਕੁਲ ਜੀ ਬਿਲਕੁਲ। ਇਹ ਵੇਖੋ, ਤੁਸੀਂ ਵੀ ਸਾਰੇ ਆਪਣੇ ਭਰਾ ਜੇ, ਅਸੀਂ ਪੁਰਾਣੇ ਟਾਈਮ ਤੋਂ ਜਦੋਂ ਰੀਤੀ ਰਿਵਾਜ਼ ਆ ਗੁੱਡੀਆਂ ਉਡਾਉਂਦੇ ਸੀਗੇ, ਪਰ ਹੁਣ ਆਹ ਨਵਾਂ ਜਿਹੜਾ ਗੱਟੂ ਨੇ ਕੰਮ ਖਰਾਬ ਕਰਤਾ ਵਾ ਸਾਰਿਆਂ ਦਾ ਹੀ, ਇਹ ਕਿਸੇ ਦੀ ਮੌਤ ਦਾ ਕੋਈ ਹੋ ਸਕਦਾ ਕਾਰਨ, ਅਤੇ ਉਹਨਾਂ ਵਾਸਤੇ ਸਖਤ ਸਲਾਹ ਇਹੋ ਹੀ ਆ ਵੀ ਜੇ ਤੁਸੀਂ ਇੱਦਾਂ ਦਾ ਕੰਮ ਕਰੋਗੇ ਤਾਂ ਤੁਹਾਡੇ ਖਿਲਾਫ ਸਖਤ ਬਣਦੀ ਕਾਰਵਾਈ ਕੀਤੀ ਜਾਊਗੀ।
ਇਹ ਨਾਕਾ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਹੈਗਾ ਸਰ?
ਇਹ ਨਾਕਾ ਜੀ ਆਪਣਾ ਜਿਹੜਾ ਹੈਗਾ ਵਾ ਗਿਆਰਾਂ ਵਜੇ ਤੱਕ, ਤਾਂ ਮੈਂ ਆਪ ਇੱਥੇ ਹਾਂ ਗਿਆਰਾਂ ਬਾਰਾਂ ਵਜੇ ਤੱਕ। ਸੀ ਪੀ ਸਾਹਿਬ ਵੀ ਰਾਤ ਰਾਊਂਡ 'ਤੇ ਰਹਿੰਦੇ ਆ ਅਤੇ ਜਿਹੜਾ ਬਾਅਦ ਦੀ ਨਾਈਟ ਡਿਊਟੀ ਆ ਉਹ ਵੀ ਸਰ ਸਵੇਰੇ ਅੱਠ ਵਜੇ ਤੱਕ ਆ। ਉਸ ਤੋਂ ਬਾਅਦ ਫਿਰ ਇੱਦਾਂ ਹੀ ਰਾਊਂਡ ਦਾ ਕਲੋਕ ਰਹੂਗਾ ਜਦੋਂ ਤੱਕ ਇਹ ਛੱਬੀ ਜਨਵਰੀ ਤੱਕ।
ਸਰ, ਜਿਹੜੇ ਬੱਚੇ ਟ੍ਰਿਪਲਿੰਗ ਕਰਦੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਟ੍ਰਿਪਲਿੰਗ ਕਰਨ ਵਾਲਿਆਂ ਨੂੰ ਇਹੋ ਮੈਸੇਜ ਆ ਵੀ ਤੁਸੀਂ ਆਪਣਾ ਵੀ ਨੁਕਸਾਨ ਕਰਾਓਗੇ, ਕਿਸੇ ਹੋਰ ਦਾ ਵੀ ਨੁਕਸਾਨ ਕਰਾਓਗੇ। ਦੋ ਬੰਦੇ ਬੈਠੋ, ਹੈਲਮਟ ਪਾਓ, ਵਧੀਆ ਤਰੀਕੇ ਨਾਲ ਆਪਣਾ ਟਰੈਵਲ ਕਰੋ।
ਪਰ ਸਰ, ਜੇ ਅਗਰ ਕੋਈ ਫੋਨ ਫੋਨ ਕਰਾਉਂਦਾ ਤਾਂ ਸੁਣਵਾਈ ਹੁੰਦੀ ਹੈ?
ਨਹੀਂ ਜੀ, ਨਹੀਂ ਨਹੀਂ। ਸੀ ਪੀ ਸਾਹਿਬ ਦੇ ਸਖਤ ਹਦਾਇਤ ਆ ਵੀ ਕਿਸੇ ਦੀ ਫੋਨ 'ਤੇ ਕੋਈ ਗੱਲਬਾਤ ਹੋਵੇ ਨਹੀਂ ਕਰਾਉਣੀ।
ਠੀਕ ਹੈ ਜੀ, ਠੀਕ ਹੈ।